ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਦੋਸਤੋ, ਆਹ ਨਾ ਇੱਕ ਮੈਂ ਵੀਡੀਓ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਔਰ ਇਹ ਵੀਡੀਓ ਤੁਸੀਂ ਵੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂ ਤਾਂ ਕਿ ਨਾ ਕੋਈ ਰਾਜਦੀਪ ਔਰ ਆਕਾਸ਼ਦੀਪ ਦੇ ਨਾਂ ਦੇ ਉੱਤੇ ਡਾਕੂਮੈਂਟ ਪਏ ਹੋਏ ਨੇ। ਆਹ ਦੇਖੋ ਤੁਸੀਂ, ਓਰੀਜਨਲ ਡਾਕੂਮੈਂਟ ਨੇ ਔਰ ਇਹਨਾਂ ਦੇ ਸਾਰਾ ਕੁਝ ਹੀ ਵਿੱਚ ਪਿਆ ਹੋਇਆ ਹੈ। ਸਾਰਾ ਬੈਂਕ ਦੀਆਂ ਕਾਪੀਆਂ ਹੋ ਗਈਆਂ, ਕੋਈ ਆਕਾਸ਼ਦੀਪ ਦੇ ਨਾਂ ਦੇ ਉੱਤੇ ਆਧਾਰ ਕਾਰਡ ਹੈਗੇ ਆ ਔਰ ਰਾਜਦੀਪ, ਆਹ ਦੇਖ ਸਕਦੇ ਹੋ ਤੁਸੀਂ, ਆਧਾਰ ਕਾਰਡ ਵੀ ਹੈਗਾ। ਇਹ ਕੋਈ ਰਿਆਊ ਖੁਰਦ ਤੋਂ ਹੈਗਾ ਇਹ ਆਧਾਰ ਕਾਰਡ, ਜਿੰਨਾ ਵੀ ਉੱਤੇ ਐਡਰੈਸ ਦਿੱਤਾ ਹੋਇਆ। ਤੇ ਇੱਕ ਅੱਗੇ ਬੈਗ ਪਿਆ ਹੋਇਆ, ਨਾਲ ਹੀ ਆ ਸੀਰਤ ਟਰੇਡਿੰਗ ਕੰਪਨੀ ਹੈਗੀ ਕੱਪੜੇ ਦੀ ਇੱਕ ਆਪਣਾ ਹੈਗੀ, ਤੇ ਉਹਨਾਂ ਦੇ ਕੋਲ ਇਹ ਬੈਗ ਮਿਲਿਆ ਸੀ ਉਹਨਾਂ ਨੂੰ, ਤੇ ਉਹ ਮੈਨੂੰ ਦੇ ਕੇ ਗਏ ਆ, ਕਹਿੰਦੇ ਵੀ ਵੀਡੀਓ ਬਣਾ ਕੇ ਤੁਸੀਂ ਇਹਨੂੰ ਪਾ ਦਿਓ ਵੀ ਤਾਂ ਜੋ ਅਸਲ ਬੰਦੇ ਦਾ ਪਤਾ ਜਿਹੜਾ ਵੀ ਹੈਗਾ ਆਪਣਾ ਐਡਰੈਸ ਵੇਖ ਕੇ ਕੋਈ ਅੱਗੇ ਦੇ ਕੇ ਸ਼ੇਅਰ ਕਰ ਦਿਓ ਵੀ ਜਿਹਨੂੰ ਜਿਹਦਾ ਵੀ ਹੈਗਾ ਇਹ, ਉਹ ਵੀਰ ਨੂੰ ਇਹ ਸਾਰਾ ਸਮਾਨ ਮਿਲ ਜੇ। ਇਹਦਾ ਓਰੀਜਨਲ ਡਾਕੂਮੈਂਟ ਨੇ, ਓਰੀਜਨਲ ਹੀ ਸਾਰਾ ਸਮਾਨ ਪਿਆ ਹੋਇਆ। ਆ ਦੇਖ ਸਕਦੇ ਹੋ ਤੁਸੀਂ, ਇਹਦਾ ਬੱਸ ਪਾਸ ਵੀ ਹੈਗਾ, ਇੱਕ ਬੱਸ ਪਾਸ ਵੀ ਹੈਗਾ, ਰਾਜਦੀਪ ਨਾਂ ਦੇ ਹੈਗਾ, ਪਾਤੜਾਂ ਤੋਂ ਸਮਾਣੇ ਦਾ ਬਣਿਆ ਹੋਇਆ ਇਹ। ਤੇ ਇਹ ਮੇਰਾ ਵੀਰ ਇਹ ਜਿਹੜਾ ਬੈਗ ਬੈਗ ਹੈ ਇੱਕ ਕੰਪਲੀਟ, ਔਰ ਜੇ ਕਿਸੇ ਨੂੰ ਪਤਾ ਹੋਵੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹਦਾ ਸਮਾਨ ਹੈਗਾ ਉਹਨੂੰ ਵੀਰ ਨੂੰ ਮਿਲ ਸਕੇ। ਇਹਦੇ ਵਿੱਚ ਵੀਰ ਜੀ ਓਰੀਜਨਲ ਡਾਕੂਮੈਂਟ ਸਾਰੇ ਪਏ ਹੋਏ ਨੇ ਬਾਈ ਦੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਸਾਰੇ ਸਾਰੇ ਓਰੀਜਨਲ ਨੇ। ਆਹ ਬੈਗ ਹੈਗਾ ਇਹ ਇੱਦਾਂ ਦਾ, ਤੇ ਇਹਦੇ ਵਿੱਚ ਹੀ ਡਾਕੂਮੈਂਟ ਨੇ ਉਹ ਸਾਰਾ ਜੋ ਵੀ ਇਹਦਾ ਬਾਈ ਦਾ ਹੈਗਾ। ਇੱਕ ਬੈਲਟ ਪਈ ਹੋਈ ਆ। ਤੇ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਵੀਰ ਇਹੀ ਹੈ ਵੀ ਸ਼ੇਅਰ ਕਰ ਦਿਓ ਤਾਂ ਜੋ ਇਹਦਾ ਬੰਦੇ ਦਾ ਬੰਦੇ ਨੂੰ ਪਤਾ ਲੱਗ ਸਕੇ ਔਰ ਇਹ ਮੁੰਡੇ ਤੱਕ ਇਹਦਾ ਸਮਾਨ ਪਹੁੰਚ ਜੇ। ਮੇਰਾ ਇਹ ਵੀਡੀਓ ਬਣਾਉਣ ਦਾ ਬਸ ਇਹੀ ਮਕਸਦ ਆ। ਇਹ ਨਾਲ ਹੀ ਆਪਣਾ ਘੱਗੇ ਦੇ ਥਾਣੇ ਦੇ ਗੇਟ ਦੇ ਨਾਲ ਹੀ ਹੈਗੀ ਆ ਸੀਰਤ ਟਰੇਡਿੰਗ ਕੰਪਨੀ, ਜੋ ਕਿ ਕੱਪੜੇ ਦਾ ਬਿਜ਼ਨਸ ਇਹਨਾਂ ਦਾ ਮੁੰਡਿਆਂ ਦਾ। ਔਰ ਉਹਦਾ ਨੰਬਰ ਵੀ ਮੈਂ ਨਾਲ ਮੈਂਸ਼ਨ ਥੱਲੇ ਕਰ ਦਿਆਂਗਾ, ਔਰ ਉਹ ਮੁੰਡੇ ਨੂੰ ਕੰਟੈਕਟ ਕਰ ਲਿਓ, ਔਰ ਮੈਂ ਆਪਣਾ ਨੰਬਰ ਵੀ ਥੱਲੇ ਮੈਂਸ਼ਨ ਕਰ ਦਿਆਂਗਾ ਵੀ ਜਿਸ ਕਿਸੇ ਦਾ ਵੀ ਹੈਗਾ ਇਹ ਵੀਰ ਆਪਣਾ ਲੈ ਜਾ ਲੈ ਜਾ ਸਕਦਾ ਹੈ ਘੱਗੇ ਤੋਂ, ਕਿਉਂਕਿ ਸਾਰੇ ਓਰੀਜਨਲ ਡਾਕੂਮੈਂਟ ਨੇ। ਇਹ ਕੱਲ੍ਹ ਦਾ ਹੀ ਇੱਥੇ ਘੱਗੇ ਮਿਲਿਆ ਹੈ, ਘੱਗੇ ਤੋਂ ਮਿਲਿਆ ਹੈ ਕੱਲ੍ਹ ਦਾ, ਤੇ ਹਾਲੇ ਤੱਕ ਕੋਈ ਵੀ ਬੰਦਾ ਇਹਦੇ ਬਾਰੇ ਕੋਈ ਆਇਆ ਨਹੀਂ ਹੈਗਾ। ਤਾਂ ਤੁਸੀਂ ਜਿੰਨੇ ਵੀ ਹੋ ਸਕਦੀ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨੂੰ ਉਹਦਾ ਸਮਾਨ ਮਿਲ ਜੇ, ਕਿਉਂਕਿ ਓਰੀਜਨਲ ਡਾਕੂਮੈਂਟਸ ਨੇ ਸਾਰੇ। ਤੇ ਆਹ ਬੈਗ ਵੀ ਹੈਗਾ ਨਾਲ ਇਹਦੇ। ਤੇ ਬਾਕੀ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।